3b2 ਤੋਂ ਇੱਕ ਵਾਰ ਫੇਰ ਹੁੱਲੜਬਾਜ਼ੀ ਦੀ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕੁਝ ਨੌਜਵਾਨ Thar ਨੂੰ ਓਪਨ ਕਰਕੇ ਦੇਰ ਰਾਤ ਹੁੱਲੜਬਾਜ਼ੀ ਕਰਦੇ ਨਜ਼ਰ ਆਏ। ਸ਼ਰਾਬ ਦੇ ਨਸ਼ੇ 'ਚ ਧੁੱਤ ਨਜ਼ਰ ਆਉਂਦੇ ਨੇ ਔਰ ਗੱਡੀਆਂ ਇਸ ਤਰੀਕੇ ਦੇ ਨਾਲ 3b2 ਦੀ ਮਾਰਕੀਟ ਦੇ ਵਿੱਚ ਭਜਾਉਂਦੇ ਨਜ਼ਰ ਆਏ, ਜਿਸ ਤੋਂ ਬਾਅਦ ਇਸ ਪੂਰੇ ਘਟਨਾਕ੍ਰਮ ਦੀ ਅਗਰ ਗੱਲ ਕੀਤੀ ਜਾਵੇ, ਵੀਡੀਓ ਵਾਇਰਲ ਹੋਣ ਤੋਂ ਬਾਅਦ ਥਾਣਾ ਮਟੌਰ ਦੇ ਐਸਐਚਓ ਨੇ ਇਸ ਤੇ ਕਾਰਵਾਈ ਕਰਦਿਆਂ ਇਸ Thar ਨੂੰ ਇੰਪਾਊਂਡ ਕਰ ਲਿਆ ਹੈ ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇੰਪਾਊਂਡ ਕਰਕੇ ਇਹਨਾਂ ਜਿਹੜੇ ਨੌਜਵਾਨਾਂ ਨੂੰ ਚੇਤਾਵਨੀ ਦਿੱਤੀ ਹੈ। ਤਾਂ ਤਸਵੀਰ ਤੁਸੀਂ ਦੇਖੋ ਹੁੱਲੜਬਾਜ਼ੀ ਕਰਦੇ ਦੀ। 3b2 ਅਕਸਰ ਦੇਰ ਰਾਤ ਕੁਝ ਨੌਜਵਾਨ, ਕਈ ਵਾਰ ਨੌਜਵਾਨ ਜਿਹੜੇ ਆ ਹੁੱਲੜਬਾਜ਼ੀ ਕਰਦੇ ਆ ਔਰ ਕਈ ਵਾਰ ਉਹਨਾਂ ਤੇ ਐਕਸ਼ਨ ਵੀ ਹੋਇਆ, ਪਰ ਫਿਰ ਵੀ ਉਹ ਬਾਜ਼ ਨਹੀਂ ਆਉਂਦੇ ਕੁਝ ਨੌਜਵਾਨ ਔਰ ਇਹ ਸੋਚਦੇ ਆ ਕਿ ਰਾਤ ਦੇ ਹਨੇਰੇ 'ਚ ਨਾ ਕੋਈ, ਕਿਉਂਕਿ ਕਈ ਵਾਰ 12-1 ਵਜੇ ਤੋਂ ਬਾਅਦ ਪੁਲਿਸ ਨਹੀਂ ਹੁੰਦੀ ਮੌਕੇ ਤੇ ਔਰ ਹੁੱਲੜਬਾਜ਼ਾਂ ਦਾ ਪੂਰਾ ਉੱਥੇ ਇਕੱਠ ਹੁੰਦਾ ਹੈ ਔਰ ਇਸ ਤਰੀਕੇ ਦੀਆਂ ਹਰਕਤਾਂ ਕਰਦੇ ਆ, ਜੋ ਕਿ ਇੱਕ ਬਹੁਤ ਗਲਤ ਮੈਸੇਜ ਸਮਾਜ 'ਚ ਜਾਂਦਾ, ਕਿਉਂਕਿ ਇਹ ਮਾਰਕੀਟ 'ਚ ਪਰਿਵਾਰਕ ਲੋਕ ਵੀ ਘੁੰਮਣ ਆਉਂਦੇ ਨੇ, ਵੱਡੇ ਵੱਡੇ ਸ਼ੋਰੂਮ ਨੇ ਕੱਪੜਿਆਂ ਦੇ ਸੰਬੰਧਿਤ, ਖਾਣ ਪੀਣ ਦੇ ਸੰਬੰਧਿਤ, ਔਰ ਅਜਿਹੇ ਦੇ ਵਿੱਚ ਇੱਕ ਪਰਿਵਾਰਾਂ ਦੇ ਉੱਤੇ ਗਲਤ ਮੈਸੇਜ ਆਉਂਦਾ, ਤਾਂ ਪਰਿਵਾਰ ਅਜਿਹੀ ਮਾਰਕੀਟ 'ਚ ਜਾਣ ਤੋਂ ਫਿਰ ਗੁਰੇਜ਼ ਕਰਦੇ ਨੇ। ਇਸ ਕਰਕੇ ਪੁਲਿਸ ਦੀ ਫਿਰ ਇੱਥੇ ਇਸ ਥਾਂ ਤੇ ਆ ਕੇ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਉਹ ਬਣਦੀ ਕਾਰਵਾਈ ਕੀਤੀ ਗਈ ਹੈ। 3b2 'ਚ ਜਿਸ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਨੇ ਹੁੱਲੜਬਾਜ਼ੀ ਕੀਤੀ ਹੈ, ਜਿਨ੍ਹਾਂ ਦੀ ਤਸਵੀਰ ਸਾਹਮਣੇ ਆਈ ਹੈ ਔਰ ਬਾਅਦ ਦੇ ਵਿੱਚ ਇਹਨਾਂ ਤੇ ਕਾਰਵਾਈ ਕਰਦਿਆਂ ਇਹਨਾਂ ਦੀ Thar ਨੂੰ ਇੰਪਾਊਂਡ ਕਰ ਲਿਆ ਹੈ। ਔਰ ਥਾਣਾ ਮਟੌਰ ਦੇ ਐਸਐਚਓ ਅਮਨ ਕੰਬੋਜ ਨੇ ਦੱਸਿਆ ਕਿ ਸੋਸ਼ਲ ਮੀਡੀਆ ਤੇ ਉਹਨਾਂ ਕੋਲ ਇਹ ਵੀਡੀਓ ਪਹੁੰਚੀ, ਜਿਸ ਦਾ ਨੰਬਰ ਟਰੇਸ ਕਰਕੇ ਇਹਨਾਂ ਨੂੰ ਲੱਭ ਕੇ ਇਹਨਾਂ ਤੇ ਕਾਰਵਾਈ ਕਰ ਦਿੱਤੀ ਗਈ ਹੈ। ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੰਡੀ Thar ਬਣਾ ਕੇ ਇਸ ਤੇ ਤਿੰਨ ਚਾਰ ਨੌਜਵਾਨ ਚੜੇ ਹੋਏ ਨੇ ਔਰ ਇੰਨਾ ਹੀ ਨਹੀਂ, ਨੌਜਵਾਨ ਚੜ੍ਹ ਕੇ ਭੰਗੜੇ ਪਾ ਰਹੇ ਨੇ, ਜੋ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਔਰ ਇਹਨਾਂ ਦਾ ਨੰਬਰ ਟਰੇਸ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਗਈ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 3b2 ਅਕਸਰ ਇਹਨਾਂ ਅਜਿਹੇ ਸ਼ਰਾਰਤੀ ਨੌਜਵਾਨਾਂ ਦਾ ਅੱਡਾ ਦੇਰ ਰਾਤ ਬਣਿਆ ਹੁੰਦਾ ਹੈ ਔਰ ਕਈ ਵਾਰ ਗੱਡੀਆਂ 'ਚ ਉੱਚੀ ਉੱਚੀ ਗੀਤ ਲਾ ਕੇ ਜਿਹੜੇ ਕਈ ਵਾਰ ਨੌਜਵਾਨ ਹੁੱਲੜਬਾਜ਼ੀ ਕਰਦੇ ਨੇ, ਕਈ ਵਾਰੀ ਗੱਡੀ ਤੇ ਚੜ੍ਹ ਕੇ, ਬੋਨਟ ਤੇ ਚੜ੍ਹ ਕੇ ਅਜਿਹੀ ਹੁੱਲੜਬਾਜ਼ੀਆਂ ਕਰਦੇ ਨੇ, ਜੋ ਕਿ ਇੱਕ ਗਲਤ ਮੈਸੇਜ, ਗਲਤ ਛਵੀ ਬਣਦੀ ਆ ਮਾਰਕੀਟ ਦੀ, ਕਿਉਂਕਿ ਪਰਿਵਾਰਕ ਮੈਂਬਰਾਂ ਨੇ ਵੀ ਘੁੰਮਣ ਆਉਣਾ ਹੈ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਗਲਤ ਛਵੀ 3b2 market ਨੂੰ ਲੈ ਕੇ ਬਣਦੀ। ਤਾਂ ਇਸੇ ਕਰਕੇ ਹਾਲਾਂਕਿ ਪੁਲਿਸ ਹਰ ਵੇਲੇ ਸ਼ਾਮ ਨੂੰ ਇਸ ਥਾਂ ਤੇ ਮੌਜੂਦ ਹੁੰਦੀ ਹੈ, ਪਰ ਇਹ ਨੌਜਵਾਨ ਫਿਰ ਵੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਔਰ ਇਹਨਾਂ ਨੂੰ ਪਤਾ ਵੀ ਹੁੰਦਾ ਹੈ ਕਿ ਸਾਡੇ ਤੇ ਬਣਦਾ ਐਕਸ਼ਨ ਹੋਵੇਗਾ, ਪਰ ਫਿਰ ਵੀ ਕਈ ਵਾਰ ਨੌਜਵਾਨ ਸ਼ਰਾਬ ਦੇ ਨਸ਼ੇ ਦੇ ਵਿੱਚ ਅਜਿਹੀ ਹੁੱਲੜਬਾਜ਼ੀ ਕਰਦੇ ਨੇ, ਜੋ ਉਹਨਾਂ ਨੂੰ ਫਿਰ ਭਾਰੀ ਪੈ ਜਾਂਦੀ ਹੈ। ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ ਇਹ ਨੌਜਵਾਨ ਔਰ ਹੁਣ ਇਹਨਾਂ ਤੇ ਬਣਦੀ ਕਾਰਵਾਈ ਜੋ ਪੁਲਿਸ ਨੇ ਕੀਤੀ ਹੈ, Thar ਨੂੰ ਇੰਪਾਊਂਡ ਕਰ ਲਿਆ ਗਿਆ।